ਈ.ਡੀ ਦੀ ਵੱਡੀ ਕਾਰਵਾਈ। Punjab ਭਰ 'ਚ ਅਮਰੂਦ ਬਾਗ ਮਾਮਲੇ 'ਚ ਰੇਡ। ਵੱਡੇ ਵੱਡੇ ਅਫਸਰ ਹੁਣ ਈ.ਡੀ ਦੇ ਸ਼ਿਕੰਜੇ 'ਚ। ਅਮਰੂਦ ਬਾਗ ਮਾਮਲੇ ਦੇ ਵਿੱਚ Punjab ਭਰ 'ਚ ਈ.ਡੀ ਛਾਪੇਮਾਰੀ ਕਰ ਰਹੀ ਹੈ, ਜਿਸ ਦੇ ਚੱਲਦੇ ਕਈ ਵੱਡੇ ਵੱਡੇ ਅਫਸਰ ਵੀ ਹੁਣ ਈ.ਡੀ ਦੇ ਸ਼ਿਕੰਜੇ ਦੇ ਵਿੱਚ ਆ ਗਏ ਨੇ। ਜੀ ਹਾਂ, ਦੱਸ ਦਈਏ ਕਿ ਹੁਣ ਪਟਿਆਲਾ ਦੇ ਸ਼੍ਰੀ ਨਿਵਾਸ ਕਲੋਨੀ ਦੇ ਵਿੱਚ ਰਹਿੰਦੇ ਆਈਏਐਸ ਅਫਸਰ ਰਾਜੇਸ਼ ਧੀਮਾਨ ਦੇ ਸੀਏ ਅਨਿਲ ਅਰੋੜਾ ਦੇ ਘਰ ਵੀ ਈ.ਡੀ ਦੀ ਰੇਡ ਚੱਲ ਰਹੀ ਹੈ। ਇਸ ਜਾਂਚ ਦਾ ਕੀ ਨਤੀਜਾ ਨਿਕਲੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਇਸ ਵੇਲੇ ਦੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਮਰੂਦ ਮਾਮਲੇ ਦੇ ਵਿੱਚ Punjab ਭਰ 'ਚ ਹੁਣ ਈ.ਡੀ ਛਾਪੇਮਾਰੀ ਕਰ ਰਹੀ ਹੈ ਤੇ ਜਿਸ ਦੇ ਚੱਲਦੇ ਕਈ ਵੱਡੇ ਵੱਡੇ ਅਫਸਰ ਵੀ ਹੁਣ ਈ.ਡੀ ਦੇ ਰਡਾਰ ਤੇ ਨੇ ਤੇ ਈ.ਡੀ ਦੇ ਸ਼ਿਕੰਜੇ 'ਚ ਆਉਣ ਤੋਂ ਬਾਅਦ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਪਰ ਹੁਣ ਪਟਿਆਲਾ ਦੇ ਸ਼੍ਰੀ ਨਿਵਾਸ ਕਲੋਨੀ ਦੇ ਵਿੱਚ ਰਹਿੰਦੇ ਆਈਏਐਸ ਅਫਸਰ ਰਾਜੇਸ਼ ਧੀਮਾਨ ਦੇ ਸੀਏ ਅਨਿਲ ਅਰੋੜਾ ਦੇ ਘਰ ਦੇ ਵਿੱਚ ਵੀ ਈ.ਡੀ ਛਾਪੇਮਾਰੀ ਕਰ ਰਹੀ ਹੈ।